ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੇ pind Thakarwal ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਠੱਕਰਵਾਲ ਹੁਸ਼ਿਆਰਪੁਰ ਵਿਖੇ ਗੁਰਮਤਿ ਸਮਾਗਮ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਸਟਰ ਸਰਬਜੀਤ ਸਿੰਘ ਮੰਝ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਤਿਕਾਰਯੋਗ ਸਰਦਾਰ ਪ੍ਰੀਤਮ ਸਿੰਘ ਮੰਝ ਅਤੇ ਉਹਨਾਂ ਦੇ ਪਰਿਵਾਰ ਕੈਨੇਡਾ ਵਾਸੀਆਂ ਵੱਲੋਂ ਆਪਣੀ ਸਵਰਗਵਾਸੀ ਮਾਤਾ ਕਰਤਾਰ ਕੌਰ ਅਤੇ ਪਿਤਾ ਬਾਬੂ ਸਿੰਘ ਮੰਝ ਅਤੇ ਧਰਮ ਪਤਨੀ ਸਵਰਗਵਾਸੀ ਪ੍ਰੀਤਮ ਕੌਰ ਮੰਝ ਜੀ ਦੀ ਯਾਦ ਵਿੱਚ 9.5 ਮਰਲੇ ਦਾ ਪਲਾਟ ਦਾਨ ਕੀਤਾ ਸੀ। ਸੋ ਸਮੂਹ ਨਗਰ ਨਿਵਾਸੀ, ਠੱਕਰਵਾਲ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਦੇ NRI ਵੀਰਾਂ ਭਰਾਵਾਂ ਵੱਲੋਂ 3400 ਫੁੱਟ ਦਾ ਵਿਸ਼ਾਲ ਲੰਗਰ ਹਾਲ ਤਿਆਰ ਕਰਵਾਇਆ ਗਿਆ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹੋਏ pind Thakarwal ਗੁਰਦੁਆਰਾ ਸਿੰਘ ਸਭਾ ਵਿਖੇ ਗੁਰਮਤਿ ਸਮਾਗਮ ਕਰਵਾਏ ਗਏ। ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ ਨੇ NRI ਵੀਰਾਂ ਅਤੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਚਾਹ ਪਕੌੜਿਆਂ ਦੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਰਪੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਸਾਹਿਬ ਗੁਣੀ ਨਿਧਾਨਾ, ਤਿਨ ਤਨ ਜਨੇ ਆਏ ਸਫਲ ਸੇ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਦਰ ਦਰਵੇਸ ਸੇ। ਦਰ ਦਰਵੇਸ਼ ਸੇ, ਤਿਨ ਤਨ ਜਨੇ ਪਾਏ ਸਫਲ ਸੇ। ਤਿਨ ਤਨ ਜਨੇ ਪਾਏ ਸਫਲ ਸੇ। ਦਿਲ ਹੋ ਮੁਹੱਬਤ ਜਿਨ ਸੇ।
ਸਚਿਆ। ਦਿਲ ਹੋ ਮੁਹੱਬਤ ਜਿਨ ਸੇ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਗਾਣੇ ਕੱਚਿਆ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਦਰ ਦਰਵੇਸ ਸੇ ਤਿਨ ਤਨ ਜਨੇ ਕੀ ਮਾਂ ਆਏ ਸੇ
ਖੇੜੇ ਆਨੰਦ ਨੂੰ ਮਾਣਦੇ ਹੋਏ ਉਸ ਦਾ ਸਵਾਦ ਜਿਨ੍ਹਾਂ ਨੇ ਵਾਹਿਗੁਰੂ ਦੇ ਪ੍ਰੇਮ ਦੇ ਰਸ ਦਾ ਸਵਾਦ ਮਾਣਿਆ, ਸੇ ਪਵਿੱਤਰ ਲੰਗਰ।
ਤਿਨ ਤਨ ਜਨੇ ਦੀ ਮਾਂ।
ਸੰਗਤਾਂ ਮਾਈ ਭਾਈ, ਅੱਸੂ ਦੇ ਮਹੀਨੇ ਦੀ ਸ਼ੁਰੂਆਤ ਚੰਗੀ ਹੋਵੇ, ਇਸ ਗੱਲ ਨੂੰ ਮਨ ਵਿੱਚ ਲੈ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰਨ ਵਾਸਤੇ ਸੰਗਰਾਂਦ ਦੇ ਦਿਹਾੜੇ ਪਹੁੰਚੇ ਹੋ। ਦੂਸਰਾ ਚਾਅ ਮਨ ਵਿੱਚ ਸੀ ਜੋ ਸਾਧ ਸੰਗਤ ਗੁਰੂ ਪਿਆਰਿਆਂ ਨੇ ਗੁਰੂ ਘਰ ਲਈ ਇਹ ਦਾਨ ਪੁੰਨ ਕਰਕੇ ਇਸ ਨਵੇਂ ਹਾਲ ਦੀ ਉਸਾਰੀ ਕੀਤੀ। ਕਈ ਦਿਨਾਂ ਤੋਂ, ਸਮਿਆਂ ਤੋਂ ਇਹ ਕਾਰ ਸੇਵਾ ਚੱਲ ਰਹੀ ਸੀ। ਗੁਰੂ ਦੀ ਕਿਰਪਾ ਹੋਈ, ਇਹ ਸਾਧ ਸੰਗਤ ਕਾਰ ਸੇਵਾ ਸੰਪੂਰਨ ਹੋਈ। ਬਹੁਤ ਹੀ ਸੁੰਦਰ ਹਾਲ ਜੋ ਬਣਿਆ ਹੈ, ਇਸ ਵਿੱਚ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਪਵਿੱਤਰ ਅੱਜ ਦਰਬਾਰ ਸਜੇ। ਇਹ ਵੀ ਭਾਵਨਾ ਕਈ ਦਿਨਾਂ ਤੋਂ ਸੰਗਤਾਂ ਦੇ ਮਨ ਦੇ ਵਿੱਚ ਸੀ। ਸੋ ਗੁਰੂ ਕੀ ਕਿਰਪਾ ਹੋਈ। ਮਹਾਰਾਜ ਕਹਿੰਦੇ, ਜੈਸੀ ਭੂਖ ਤੈਸੀ ਕਾ ਪੂਰਕ ਸਗਲ ਘਟਾ ਕਾ ਸੁਆਮੀ। ਕਹਿੰਦੇ ਗੁਰੂ ਦੇ ਚਰਨਾਂ ਦੀ ਸੇਵਾ ਕਰਨ ਦੀ ਮਨ ਵਿੱਚ ਭਾਵਨਾ ਹੋਵੇ ਤੇ ਫਿਰ ਬਣਤ ਉਹ ਸਤਿਗੁਰੂ ਜੀ ਆਪ ਹੀ ਬਣਾ ਦਿੰਦੇ ਹਨ। ਸੋ ਗੁਰੂ ਕੀ ਕਿਰਪਾ ਹੋਈ ਸਾਧ ਸੰਗਤ ਜੀਓ, ਇਸ ਨਵੇਂ ਹਾਲ ਦੇ ਅੰਦਰ ਦੀਵਾਨ ਸਜੇ। ਆਪ ਸਰਬੱਤ ਸੰਗਤਾਂ ਮਾਈ ਭਾਈ ਅੱਜ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਅੱਸੂ ਦਾ ਸੰਗਰਾਂਦ ਦਾ ਦਿਹਾੜਾ ਮਨਾ ਰਹੇ ਹੋ। ਭਾਗਾਂ ਵਾਲੇ ਹੋ। ਮਹਾਰਾਜ ਕਹਿੰਦੇ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀ।
ਰਤੇ ਇਸ਼ਕ ਖੁਦਾ ਰੰਗ ਕੇ ਵਿਸਰਿਆ ਜਿਨ ਰਾਮ ਤੇ ਹੋਏ ਪਾਰ ਕੀਏ, ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਤੁਸੀਂ ਵਡਭਾਗੀ ਹਾਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਬੈਠ ਕਰ ਗੁਰਦੁਆਰਾ ਸਿੰਘ ਸਭਾ ਠੱਕਰਵਾਲ ਵਿਖੇ, ਜਿੱਥੇ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ ਹੈ, ਉੱਥੇ ਹੀ ਨਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਸਦਕਾ, ਸੰਗਤਾਂ ਦੇ ਸਹਿਯੋਗ ਸਦਕਾ ਨਵੇਂ ਤਿਆਰ ਕੀਤੇ ਗਏ ਇਸ ਲੰਗਰ ਹਾਲ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਗੁਰਮਤਿ ਸਮਾਗਮਾਂ ਦੀਆਂ ਹਾਜ਼ਰੀਆਂ ਭਰ ਰਹੇ ਹਨ। ਸਤਿਗੁਰਾਂ ਦੀ ਅਪਾਰ ਅਪਾਰ ਬਖਸ਼ਿਸ਼ ਹੋਈ ਹੈ। ਅੰਮ੍ਰਿਤ ਵੇਲੇ ਤੋਂ ਜਿੱਥੇ ਗੁਰਾਂ ਨੇ ਆਪ ਆਪਣੇ ਸਰੂਪ ਲਿਆ ਕਰਕੇ ਸ੍ਰੀ ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਜਪਾ ਹੋਏ ਨੇ, ਉੱਥੇ 12 ਮਾਹਾਂ ਜੀ ਦੇ ਜਾਪ, ਆਨੰਦ ਸਾਹਿਬ ਦੀ ਬਾਣੀ ਦੇ ਜਾਪ, ਅਰਦਾਸ ਬੇਨਤੀ ਹੋਈ ਹੈ। ਆਪ ਸਮੁੱਚੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਸਹਿਯੋਗ ਦੇ ਕਰ, ਔਰ ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਬਲ ਉਦਮ ਬਖਸ਼ਿਸ਼ ਕਰਕੇ ਨਗਰ ਦੀਆਂ ਸੰਗਤਾਂ ਨੂੰ, ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਪ੍ਰੇਰਿਤ ਕਰਕੇ ਇਸ ਮਹਾਨ ਲੰਗਰ ਹਾਲ ਦੀ ਉਸਾਰੀ ਕਰਵਾਈ ਹੈ। ਜਿਵੇਂ ਆਪ ਅਕਸਰ ਜ਼ਿਕਰ ਕਰਿਆ ਕਰਦੇ ਹਾਂ ਕਿ ਕੋਈ ਗੁਰੂ ਘਰ ਵਿੱਚ ਬ੍ਰਹਮ ਗਿਆਨੀ ਬ੍ਰਹਮਵੇਤਾ ਸ਼੍ਰੀਮਾਨ 108 ਸੰਤ ਬਾਬਾ ਭਾਗ ਸਿੰਘ ਜੀ ਮਾਨਕੋ ਜੱਪੜ ਵਾਲਿਆਂ ਦੇ ਵਰਸੋਏ ਸ਼੍ਰੀਮਾਨ ਸੰਤ ਬਾਬਾ ਮਲਕੀਅਤ ਸਿੰਘ ਜੀ ਸੱਚਖੰਡ ਵਾਸੀ, ਜਿਨ੍ਹਾਂ ਨੇ ਇਸ ਗੁਰੂ ਘਰ ਦੀ ਨੀਂਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਪ੍ਰਾਰੰਭ ਕਰਵਾਈ ਸੀ ਔਰ ਵਚਨ ਕੀਤੇ ਸਨ ਕਿ ਆਪ ਆਪਣਾ ਅਟੁੱਟ ਵਿਸ਼ਵਾਸ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਰੱਖਣਾ ਹੈ ਤੇ ਇੱਥੇ ਕਦੇ ਵੀ ਕੋਈ ਕਮੀ ਨਹੀਂ ਆਵੇਗੀ। ਜਦੋਂ ਵੀ ਤੁਸੀਂ ਜੋ ਵੀ ਸੋਚੋਗੇ, ਜੋ ਵੀ ਆਪ ਜੀ ਦੀਆਂ ਲੋੜਾਂ ਹੋਣਗੀਆਂ, ਉਸ ਮੁਤਾਬਕ ਇਹ ਜਿਹੜੇ ਕੰਮ ਨੇ, ਮਹਾਨ ਕਾਰਜ ਨੇ, ਇਹ ਮਹਾਨ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣਗੇ। ਸੋ ਬਾਬਾ ਜੀ ਬਾਬਾ ਸਰਬਜੀਤ ਸਿੰਘ ਜੀ ਪਾਰਸ, ਉਹਨਾਂ ਨੇ ਆਪ ਜੀ ਨੂੰ ਅੱਜ ਦੇ ਇਸ ਮਹਾਨ ਪਵਿੱਤਰ ਦਿਹਾੜੇ ਤੇ ਜਿੱਥੇ ਵਧਾਈਆਂ ਦਿੱਤੀਆਂ ਨੇ, ਉੱਥੇ ਹੀ ਆਪ ਜੀ ਨੂੰ ਸੰਗਰਾਂਦ ਦੇ ਪਵਿੱਤਰ ਦਿਹਾੜੇ ਦੇ ਉੱਤੇ ਇਸ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਹੁਕਮ ਕੀਤਾ ਹੈ, ਉਸ ਪਾਵਨ ਬਾਣੀ ਦਾ ਸਰੂਪ ਦੀ ਆਪ ਜੀ ਨੂੰ ਵਿਆਖਿਆ ਕੀਤੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਸਰਦਾਰ ਪ੍ਰੀਤਮ ਸਿੰਘ ਜੀ ਮੰਝ, ਸੁਪੁੱਤਰ ਸਰਦਾਰ ਬਾਬੂ ਸਿੰਘ ਜੀ ਮੰਝ, ਜਿਨ੍ਹਾਂ ਨੇ ਆਪਣੇ ਪਿਤਾ ਬਾਬੂ ਸਿੰਘ ਜੀ ਮੰਝ, ਮਾਤਾ ਕਰਤਾਰ ਕੌਰ ਜੀ ਮੰਝ ਤੇ ਧਰਮ ਸੁਪਤਨੀ ਬੀਬੀ ਪ੍ਰੀਤਮ ਕੌਰ ਦੀ ਯਾਦ ਦੇ ਅੰਦਰ ਇਸ ਨਵੇਂ ਲੰਗਰ ਹਾਲ ਦੇ ਵਿੱਚ ਦੀ ਉਸਾਰੀ ਦੇ ਲਈ ਜੋ ਇਹ 9.5 ਮਰਲੇ ਦਾ ਪਲਾਟ ਸੀ, ਉਹ ਸਾਹਿਬ ਦੇ ਦਾਨ ਕੀਤਾ, ਭੇਟਾ ਕੀਤਾ ਔਰ ਅੱਜ ਵੀ 10,000 ਰੁਪਈਆ ਕੈਨੇਡਾ ਦੀ ਧਰਤੀ ਤੋਂ ਅਰਦਾਸ ਬੇਨਤੀ ਲਈ ਭੇਜ ਰਹੇ ਹਨ। ਉਹਨਾਂ ਦਾ ਵੀ ਧੰਨਵਾਦ। ਇਸ ਤੋਂ ਇਲਾਵਾ ਲੰਗਰ ਦੀਆਂ ਸਮੁੱਚੀਆਂ ਸੰਗਤਾਂ ਦਾ, ਹੋ ਸਕਦਾ ਕਿਸੇ ਦਾ ਨਾਮ ਲੈਣੋਂ ਰਹਿ ਗਈਏ ਹੋਈਏ, ਪਰ ਆਪ ਜੀ ਨੇ ਸਮੇਂ-ਸਮੇਂ ਤੇ ਤਨ, ਮਨ ਤੇ ਧਨ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਤਕਰੀਬਨ 3 ਜਾਂ 4 ਮਹੀਨੇ ਦੇ ਵਿੱਚ ਹੀ ਤਕਰੀਬਨ ਅੱਜ ਤੱਕ 14,55,400 ਰੁਪਈਆ ਭੇਟਾ ਦੇ ਰੂਪ ਦੇ ਵਿੱਚ ਭੇਜਿਆ ਹੈ, ਜਦ ਕਿ ਜਿਹੜਾ ਖਰਚਾ ਹੈ ਉਹ 18,10,920 ਰੁਪਏ ਹੋਇਆ ਹੈ। ਸੋ ਇਹ ਕਾਰਜ ਇਸੇ ਤਰ੍ਹਾਂ ਹੀ ਚੱਲਦੇ ਰਹਿਣੇ ਨੇ। ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਫਰਸ਼ ਵੀ ਪੈਣਾ ਹੈ, ਪੀਓਪੀ ਹੋਣੀ ਹੈ, ਬਾਕੀ ਦੇ ਕਾਰਜ ਸਾਰੇ ਹੋਏ ਉਹ ਚੱਲਦੇ ਰਹਿਣੇ ਨੇ, ਪਰ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ ਕਿ ਇਸ ਹਾਲ ਨੂੰ ਵਰਤਣ ਯੋਗ ਹੋ ਗਏ ਹਨ। ਜਦੋਂ ਵੀ ਹੁਣ ਸਮਾਂ ਬਣੇਗਾ, ਜਿਸ ਨੇ ਵੀ ਜਿਹੜਾ ਵੀ ਲੋੜਵੰਦ ਸਮਝੇ, ਲੋੜਵੰਦ ਉਹ ਨਹੀਂ ਕਿ ਜਿਸ ਦੇ ਪਾਸ ਮਾਇਆ ਨਹੀਂ, ਲੋੜਵੰਦ ਉਹ ਹੈ ਕਿ ਜਿਹੜਾ ਗੁਰੂ ਘਰ ਆ ਕੇ ਆਪਣੀ ਇਕਨੋਮਿਕ ਇਸ ਆਪਣੇ ਆਪਣੇ ਵਤੀਰੇ ਦੇ ਮੁਤਾਬਕ ਗੁਰੂ ਦੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਇਸ ਲੰਗਰ ਹਾਲ ਨੂੰ ਵਰਤਣਾ ਚਾਹੁੰਦਾ ਹੈ। ਸੋ ਇਸ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਕਰਨਾ ਹੈ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਨਾਲ ਵਾਰਤਾ ਕਰਕੇ ਤੇ ਇਸ ਲੰਗਰ ਹਾਲ ਦੇ ਵਿੱਚ ਜਿਹੜੀ ਸਟੈਂਡਿੰਗ ਰੋਟੀ ਹੈ, ਚਾਹੇ ਉਹ ਵਿਆਹ ਸ਼ਾਦੀ ਹੈ, ਚਾਹੇ ਮਾਰਗ ਹੈ, ਚਾਹੇ ਖੁਸ਼ੀ ਦਾ ਸਮਾਂ ਹੈ, ਉਹ ਇੱਥੇ ਹੀ ਕੀਤਾ ਜਾਣਾ ਹੈ। ਸੋ ਜੋ ਅੰਦਰਲੇ ਪਾਸੇ ਲੰਗਰ ਹਾਲ ਹੈ, ਦਰਬਾਰ ਹਾਲ ਦੇ ਥੱਲੇ, ਉੱਥੇ ਜੋ ਪੰਗਤ ਦੀ ਜੋ ਸੇਵਾਵਾਂ ਨੇ ਉਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਆਪ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਹੈ। ਸੋ ਮੈਂ ਦੂਸਰੀ ਬੇਨਤੀ, ਇਸ ਤੋਂ ਪਹਿਲਾਂ ਕਿ ਆਈਆਂ ਹੋਈਆਂ ਸੰਗਤਾਂ ਨੇ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਪ੍ਰਧਾਨ ਜੀ ਕੈਪਟਨ ਸਾਹਿਬ ਉਹਨਾਂ ਨੂੰ ਸਰੋਪਾ ਦੇਣ। ਦੂਸਰੀ ਬੇਨਤੀ ਕਿ ਮਹਾਨ ਗੁਰਪੁਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਨਵੰਬਰ ਮਹੀਨੇ ਦੇ ਵਿੱਚ ਆ ਰਿਹਾ ਹੈ। ਸਾਰਿਆਂ ਦੀ ਸਲਾਹ ਦੇ ਨਾਲ 13 ਨਵੰਬਰ ਨੂੰ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਣਗੇ। 14 ਨਵੰਬਰ ਦਿਨ ਵੀਰਵਾਰ ਨੂੰ ਮਹਾਨ ਨਗਰ ਕੀਰਤਨ ਦੋਨਾਂ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਹਰ ਸਾਲ ਸਜਾਇਆ ਜਾਂਦਾ ਹੈ, ਨਗਰ ਕੀਰਤਨ ਸਜਾਇਆ ਜਾਵੇਗਾ ਤੇ 15 ਨਵੰਬਰ ਨੂੰ ਸ੍ਰੀ ਗੁਰਮਤਿ ਸਮਾਗਮ ਹੋਣਗੇ। ਰਾਗੀ ਢਾਡੀ ਜਥੇ ਆਪ ਜੀ ਨੂੰ ਮਨੋਹਰ ਕੀਰਤਨ ਦੇ ਨਾਲ ਨਿਹਾਲ ਕਰਨਗੇ। 13, 14 ਤੇ 15 ਨਵੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਸ਼ਰਧਾ ਪੂਰਵਕ ਸਾਰੀਆਂ ਸੰਗਤਾਂ ਨੇ ਮਨਾਉਣਾ ਹੈ। ਨਗਰ ਦੇ ਵਿੱਚ ਪ੍ਰਭਾਤ ਫੇਰੀਆਂ ਵੀ 11 ਕੱਢੀਆਂ ਜਾਣੀਆਂ ਨੇ ਔਰ ਜੋ ਗੁਰੂ ਘਰ ਦੀਆਂ ਸੇਵਾਵਾਂ ਚੱਲ ਰਹੀਆਂ, ਉਹ ਸੇਵਾਵਾਂ ਦੇ ਨਾਲ ਨਾਲ ਰੰਗ ਰੋਗਨ ਦੀਆਂ ਸੇਵਾਵਾਂ ਵੀ ਚੱਲਣੀਆਂ ਹਨ। ਆਪ ਸੰਗਤਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਹੈ, ਜਿਸ ਤਰ੍ਹਾਂ ਆਪ ਤਨ ਮਨ ਤੇ ਧਨ ਦੇ ਨਾਲ ਸੇਵਾਵਾਂ ਕਰਕੇ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਇਸੇ ਤਰ੍ਹਾਂ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਵੀ ਗੁਰੂ ਘਰ ਦੇ ਨਾਲ ਇਸੇ ਤਰ੍ਹਾਂ ਜੁੜ ਕੇ ਜਿਹੜੀਆਂ ਸੇਵਾਵਾਂ।
ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਫਲ ਸੇ ਸਫਲ ਸੇ, ਸਫਲ ਸੇ, ਸਫਲ ਸੇ, ਸਫਲ ਸੇ। ਸਫਲ ਸੇ, ਸਫਲ ਸੇ, ਸਫਲ ਸੇ, ਸਫਲ ਸੇ, ਸਫਲ ਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੀਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੈ। ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਮਹਾਵਾਕ ਅਨੁਸਾਰ ਅੱਜ ਸੁਹਾਗਾ ਸਮਾਂ ਹੈ, ਜਦੋਂ ਸਮੁੱਚੀਆਂ ਸੰਗਤਾਂ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ 450ਵਾਂ ਜੋਤੀ ਜੋਤ ਦਿਵਸ ਅਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਦਾ, ਜੋ ਕਿ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ, ਸਾਰਿਆਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਗੁਰੂ ਕੇ ਲੰਗਰਾਂ ਦੀਆਂ ਤਿਆਰੀਆਂ ਕਰਵਾਈਆਂ। ਅੱਜ ਸਾਹਿਬ ਦਾ ਬਹੁਤ ਅਪਾਰ ਕਿਰਪਾ ਹੋਈ। ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬੀੜ ਇਸ ਅਸਥਾਨ ਤੇ ਲਿਆ ਕਰ, ਜਿੱਥੇ ਜਪਜੀ ਸਾਹਿਬ ਜੀ ਦੇ ਜਾਪ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਜਪਾ ਹੋਏ, ਉੱਥੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾਇਆ। ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਪਾਰਸ, ਗੁਰੂ ਘਰ ਦੇ ਮੁੱਖ ਵਜ਼ੀਰ ਗ੍ਰੰਥੀ ਸਿੰਘ ਅਤੇ ਉਹਨਾਂ ਨੇ ਸਮੁੱਚੀਆਂ ਸੰਗਤਾਂ ਦੇ ਨਾਲ ਮਨੋਹਰ ਬਾਣੀ ਦੇ ਨਾਲ ਜਪਾ ਜਾਪ ਕਰਾਏ ਔਰ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਅੱਜ ਦਾ ਦਿਹਾੜਾ ਮਨਾਇਆ ਹੈ। ਸੋ ਜਿੱਥੇ ਸਰਦਾਰ ਪ੍ਰੀਤਮ ਸਿੰਘ ਜੀ ਮੰਝ, ਉਹਨਾਂ ਨੇ ਆਪਣੇ ਸਵਰਗਵਾਸੀ ਪਿਤਾ ਸਰਦਾਰ ਬਾਬੂ ਸਿੰਘ ਜੀ ਮੰਝ, ਮਾਤਾ ਸਵਰਗਵਾਸੀ ਸ਼੍ਰੀਮਤੀ ਕਰਤਾਰ ਕੌਰ ਜੀ, ਧਰਮ ਪਤਨੀ ਪ੍ਰੀਤਮ ਕੌਰ ਜੀ ਦੀ ਯਾਦ ਦੇ ਵਿੱਚ ਇਸ ਜਗ੍ਹਾ, ਇਸ ਅਸਥਾਨ ਨੂੰ ਗੁਰੂ ਸਾਹਿਬ ਲਈ ਭੇਟਾ ਕੀਤਾ ਔਰ ਸੰਗਤਾਂ ਨੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ, ਨਗਰ ਦੀਆਂ ਨੇ ਤਨ ਮਨ ਤੇ ਧਨ ਦੇ ਨਾਲ ਸੇਵਾਵਾਂ ਕਰਕੇ ਲਗਭਗ 20 ਲੱਖ ਰੁਪਏ ਦੇ ਨਾਲ ਇਹ ਲੰਗਰ ਹਾਲ ਤਿਆਰ ਕਰਦੇ ਨੇ। ਤੇ ਸੰਗਤਾਂ ਜਦੋਂ ਵੀ ਚਾਹਣ ਵਿਆਹ ਸ਼ਾਦੀਆਂ ਕਰ ਸਕਦੇ ਨੇ, ਖੁਸ਼ੀ ਦੇ ਸਮੇਂ, ਮਾਰਗ ਦੇ ਸਮੇਂ ਹੋਰ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਆਉਂਦੇ ਜਾਂਦੇ ਨੇ, ਆਪਣੇ ਸਮਾਗਮ ਰਚਾ ਸਕਦੇ ਨੇ, ਕਿਉਂਕਿ ਗੁਰੂ ਘਰ ਦੇ ਵਿੱਚ ਸਾਰੀਆਂ ਸੇਵਾਵਾਂ ਹਾਜ਼ਰ ਨੇ। ਜਨਰੇਟਰ ਵੀ ਹੈ, ਪਾਣੀ ਦਾ ਪ੍ਰਬੰਧ ਹੈ, ਕਰੋਕਰੀ ਦਾ ਪ੍ਰਬੰਧ ਹੈ, ਹੋਰ ਸਾਰੇ ਪ੍ਰਬੰਧ ਹਾਜ਼ਰ ਨੇ। ਭਾਈ ਸਾਹਿਬ ਜੀ ਬਾਣੀ ਪੜ੍ਹਨ ਦੇ ਲਈ, ਕੀਰਤਨ ਕਰਨ ਦੇ ਲਈ। ਸੋ ਅੱਜ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਕੈਪਟਨ ਸਰਦਾਰ ਗਿਆਨ ਸਿੰਘ ਜੀ, ਡਾਕਟਰ ਸਰਦਾਰ ਪਰਮਜੀਤ ਸਿੰਘ ਜੀ, ਸਤਿਕਾਰਯੋਗ ਸਰਦਾਰ ਗਿਆਨ ਸਿੰਘ ਜੀ, ਗਿਆਨ ਚੰਦ ਜੀ ਤਾਇਆ ਜੀ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਾਰਸ, ਕਾਕਾ ਅਮਰਤ ਸਿੰਘ ਜੀ, ਭਾਈ ਸਾਹਿਬ ਜੀ ਦੇ ਸੁਪੁੱਤਰ ਸਾਹਿਬ ਸਰਦਾਰ ਰਘਵੀਰ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ, ਸਰਦਾਰ ਚਰਨ ਸਿੰਘ, ਹੋਰ ਪਤਵੰਤੇ ਸੱਜਣ, ਸਾਰੀਆਂ ਪ੍ਰਬੰਧਕ ਕਮੇਟੀ ਨੇ, ਨਗਰ ਨਿਵਾਸੀਆਂ ਨੇ ਰਲ ਮਿਲ ਕੇ ਅੱਜ ਦਾ ਦਿਹਾੜਾ ਮਨਾਇਆ ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ। ਆਉਣ ਵਾਲੇ ਸਮੇਂ ਵਿੱਚ ਵੀ ਇਹ ਸਾਰੀਆਂ ਸੇਵਾਵਾਂ ਜਾਰੀ ਰਹਿਣਗੀਆਂ। ਜਿੱਥੇ ਗੁਰੂ ਘਰ ਦੇ ਗੁਰਪੁਰਬ ਮਨਾਏ ਜਾਣਗੇ, ਉੱਥੇ ਨਾਲ ਨਾਲ ਪਿੰਡ ਦੀਆਂ ਜੋ ਲੋਕਾਂ ਦੀਆਂ ਲੋੜਾਂ ਨੇ, ਉਹ ਵੀ ਇਸ ਸਥਾਨ ਤੇ ਆ ਕੇ ਪੂਰੀਆਂ ਹੋਣਗੀਆਂ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੀ ਸੇਵਾ ਥਾਏ ਪਾਉਣ। ਜਿਨ੍ਹਾਂ ਨੇ ਵੀ ਤਿਲ ਫੁੱਲ ਤਨ ਮਨ ਤੇ ਧਨ ਦੇ ਨਾਲ ਸੇਵਾਵਾਂ ਕੀਤੀਆਂ, ਚਾਹੇ ਫਿਜ਼ੀਕਲ ਤੌਰ ਤੇ ਚਾਹੇ ਮਾਇਕ ਤੌਰ ਦੇ ਉੱਤੇ, ਗੁਰੂ ਸਾਹਿਬ ਸਭ ਦੀਆਂ ਸੇਵਾਵਾਂ ਥਾਏ ਪਾਉਣ, ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਮਿੱਟੀ ਭੋਏ ਦੇ ਨਾਲ ਜੁੜ ਕੇ ਗੁਰਦੁਆਰਾ ਸਿੰਘ ਸਭਾ ਲਈ, ਨਗਰ ਠੱਕਰਵਾਲ ਲਈ, ਚੜ੍ਹਦੀ ਕਲਾ ਲਈ ਹਮੇਸ਼ਾ ਤਤਪਰ ਰਹਿਣ। ਆਉਣ ਵਾਲਾ ਸਮਾਂ ਸਭ ਲਈ ਸੁਭਾਗਾ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।